ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਵੀ ਗੋਪੀ ਵੀਰ ਦਾ ਵਿਆਹ ਹੈ ਅਤੇ ਉਹ ਫੇਸ਼ੀਅਲ ਕਰਾਉਂਦਾ ਨਜ਼ਰ ਆ ਰਿਹਾ ਹੈ। ਗੋਪੀ ਵੀਰ ਨੇ ਹਾਈਡਰਾ ਫੇਸ਼ੀਅਲ ਕਰਵਾਇਆ ਹੈ ਅਤੇ ਦੇਖਦੇ ਹਾਂ ਇਸ ਦੇ ਫੇਸ ਤੇ ਕੀ ਗਲੋ ਆਉਂਦਾ ਹੈ। ਅਤੇ ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਗੋਪੀ ਸ਼ੌਕਰ ਅਤੇ ਮਨੀ ਸ਼ੌਕਰ ਦੋਨੋਂ ਫਨੀ ਭਰਾਵਾਂ ਨੇ ਆਪਣੇ ਵਿਆਹ ਦੇ ਵਿੱਚ ਵੀ ਪੂਰਾ ਰੰਗ ਬੰਨਿਆ ਹੋਇਆ ਹੈ ਅਤੇ ਇਹ ਤੁਹਾਨੂੰ ਆਪਣੇ ਛੜੇ ਤਾਏ ਦੇ ਨਾਲ ਮਸਕਰੀਆਂ ਕਰਦੇ ਨਜ਼ਰ ਆਉਣਗੇ ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਅਤੇ ਇਸ ਦੀ ਮਾਸੀ ਨੇ ਵੀ ਬਹੁਤ ਹੀ ਜ਼ਿਆਦਾ ਇਹਨਾਂ ਨਾਲ ਇੰਜੋਏ ਕੀਤਾ।
ਲਿਆ ਪਹਿਲੇ ਛੁਆਰਾ ਲਿਆ।
ਮੇਰੀ ਗੱਲ ਸੁਣੀ, ਸ਼ਵਾਰਾ ਵੀ ਕਹਿੰਦਾ ਬੱਸ ਕਰ ਭਰਾਵਾ, ਬੱਸ ਕਰ। ਮੈਂ ਕਿਹੜੇ ਮੂੰਹ 'ਚ ਜਾਵਾਂ?
ਕਹੀ ਜਾਂਦੇ। ਮੇਰੇ ਚ
ਹੈਂ?
ਜਿੰਨੀ ਜਿੰਨੀ ਵਾਰ ਰੂਹ ਕਰਦੀ ਆ।
ਕਿੰਨੀ ਵਾਰੀ?
ਲਿਆ ਫੜਾ।
ਹੈਲੋ ਸ਼ਵਾਰਾ
ਕੱਢ।
ਨਹੀਂ, ਮੇਰੀ ਗੱਲ ਸੁਣ ਤਾਇਆ, ਮੈਨੂੰ ਬਹੁਤ ਮਾਣ ਆ, ਮੈਂ ਛੜਾ ਯੂਨੀਅਨ ਚੋਂ ਅੱਜ ਰਿਟਾਇਰਮੈਂਟ ਲੈ ਰਿਹਾ ਆ।
ਆਇਆ। ਹੈਲੋ, ਤੇ ਤੇਰਾ ਹੋ ਗਿਆ ਨਾ, ਤਾਏ ਦਾ ਵੀ ਹੁਣ ਹੋ ਜਾਣਾ।
ਆ ਤੇ ਮੈਂ ਗੋਰੀ ਗੋਰੀ ਹੈਗੀ ਆ।
ਨੀ ਮੇਰੀ ਗੱਲ ਸੁਣ ਲੈ, ਤਾਏ ਦਾ ਵੀ ਹੋ ਗਿਆ। ਉਹ ਕੁੜੀਓ ਮੇਰਾ ਆਇਆ ਪਰਾਹੁਣਾ, ਸਾਰੇ ਪਿੰਡ ਤੋਂ ਸਾਊ,
ਨੀ ਸਾਰੇ ਪਿੰਡ ਤੋਂ ਸਾਊ।
ਨੀ ਨਾ ਕਿਸੇ ਨੂੰ ਮੱਥਾ ਟੇਕੇ,
ਨਾ ਕਿਸੇ ਨੂੰ ਮੱਥਾ ਟੇਕੇ, ਨੀ ਨਾ ਇਹ ਸਿਰ
ਨਾ ਇਹ ਸਿਰ ਪਸਾਓ, ਜੇ ਮੈਂ ਨਾ ਜਾਵਾਂ, ਉਹ ਬਹੂ ਬਣਾਊ, ਜੇ ਮੈਂ ਨਾ ਜਾਵਾਂ।
ਜੇ ਮੈਂ ਨਾ ਜਾਵਾਂ,
ਗੋਪੀ ਵੀਰ ਦੇ ਵਿਆਹ ਨੇ ਜਿਹੜਾ ਇਹ ਰੰਗ ਬੰਨਿਆ ਹੈ, ਇਸ ਦੇ ਨਾਲ ਇਸ ਦੇ ਫੈਨਸ ਦਾ ਵੀ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੇ ਇੱਕ ਹਫ਼ਤੇ ਤੋਂ ਜੀ ਲੱਗਿਆ ਹੋਇਆ ਹੈ। ਅਤੇ ਤੁਸੀਂ ਗੋਪੀ ਵੀਰ ਨੂੰ ਦੇਖ ਸਕਦੇ ਹੋ ਵੀ ਇਹ ਆਪਣੀ ਮਾਸੀ ਨਾਲ ਬਹੁਤ ਹੀ ਜ਼ਿਆਦਾ ਮਸਕਰੀਆਂ ਕਰਦਾ ਹੈ ਅਤੇ ਮਾਸੀ ਨੂੰ ਆਪਣੀ ਮਾਂ ਵਾਂਗ ਹੀ ਸਮਝਦਾ ਹੈ। ਗੋਪੀ ਵੀਰ ਨੇ ਆਪਣੇ ਵਿਆਹ ਦੇ ਉੱਤੇ ਬਹੁਤ ਜ਼ਿਆਦਾ ਖਰਚਾ ਕੀਤਾ ਹੈ, ਕਿਉਂਕਿ ਇਸਨੇ ਕਿਹਾ ਸੀ ਵੀ ਮੇਰੀ ਮਿਹਨਤ ਦੀ ਕਮਾਈ ਹੈ ਜਿਹੜੀ ਮੈਂ ਬਹੁਤ ਹੀ ਜ਼ਿਆਦਾ ਔਖੀ ਕੀਤੀ ਹੈ ਅਤੇ ਮੈਂ ਆਪਣੀ ਮਿਹਨਤ ਬਹੁਤ ਕੀਤੀ ਹੈ। ਇਸੇ ਲਈ ਇਸਨੇ ਆਪਣੇ ਵਿਆਹ ਦੇ ਉੱਤੇ ਵੀ ਰੱਜ ਕੇ ਖਰਚਾ ਕੀਤਾ ਹੈ। ਇਸ ਦੇ ਵਿਆਹ ਦੇ ਵਿੱਚ ਬਹੁਤ ਹੀ ਜ਼ਿਆਦਾ ਇਕੱਠ ਸੀ ਅਤੇ ਇਸ ਵੀਰ ਨੇ ਇਹ ਵੀ ਦਿਖਾਇਆ ਹੈ ਇਹ ਆਪਣੀਆਂ ਚਾਚੀਆਂ, ਤਾਈਆਂ ਅਤੇ ਮਾਸੀਆਂ ਦੀਆਂ ਕਿਵੇਂ ਜੋੜੀਆਂ ਬਣਾ ਬਣਾ ਆਪਣੇ ਤਾਏ ਚਾਚਿਆਂ ਨਾਲ ਅਤੇ ਮਾਸੜਾਂ ਨਾਲ ਨਚਾ ਰਿਹਾ ਹੈ। ਅਤੇ ਗੋਪੀ ਵੀਰ ਨੇ ਵੀ ਆਪਣੀ ਮਾਸੀ ਦੇ ਨਾਲ ਆਪਣੀ ਜੋੜੀ ਬਣਾਈ ਅਤੇ ਵਿਆਹ ਨੂੰ ਆਪਣੇ ਨੂੰ ਫੁੱਲ ਇੰਜੋਏ ਕੀਤਾ ਹੈ। ਅਰਦਾਸ ਕਰਦੇ ਹਾਂ ਗੋਪੀ ਵੀਰ ਦੀਆਂ ਖੁਸ਼ੀਆਂ ਐਸੇ ਤਰ੍ਹਾਂ ਹੀ ਬਰਕਰਾਰ ਸਦਾ ਹੀ ਰਹਿਣ।